ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ ਪੰਜਾਬ ਪੁਲਿਸ ਨਹੀਂ ਬਖਸ਼ੇਗੀ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮਮਕਨ ਪ੍ਰਯਾਸ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਜਿਸ ਦੇ ਚੱਲਦਿਆਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਫਤਿਹਬਾਦ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁੱਲ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ ਨੇ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੌਕਿਨ ਪ੍ਰਯਾਸ ਕਰਨਗੇ ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਾ ਦੀ ਜਿਹੜੀ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵੀ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਅਪਡੇਟਸ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਤੋਂ ਸੋ ਅ디 ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬਡਿਵੀਜ਼ਨ ਦੇ ਵਿੱਚ ਪੀਤੇ ਜਿੱਤੇ ਸਾਰੇ ਐਸ ਐਚ ਓਜ਼ ਕਾਰੇ ਚੌਕੀ ਇੰਚਾਰਜ ਤੇ ਨਾਲੇ ਮਾਰੂ ਰਿਪੋਰਟਸ ਮਾਈ ਸੀ ਏ ਪੀ ਆਰ ਜਿਹਨਾਂ ਨੇ ਕਰਤੂ ਦਾ 150 ਅਫਸਰਜ਼ ਹੈਗੇ ਜਿਹਨਾਂ ਨੇ ਮਾਰੇ ਬੰਦੇ ਜਿਹੜੇ ਇੱਥੇ ਆ ਕੇ ਚੰਪਾ ਦਾ ਲੱਗਦੇ ਵੀ ਨਾਲ ਨਾਲ ਪੇਂਟ ਤੇ ਆਏ ਨਹੀਂ ਜਿਹਦੇ ਦੁਆਰਾ ਫੇਰ ਕਰਦੇ ਚਾਹਤੇ ਉਹਨਾਂ ਦੇ ਜੀ ਸੀ ਰਿਪੋਰਟ ਕੀਤੀ ਚੀ ਜੀ ਇਹਨਾਂ ਨੇ ਦੇਖੀ ਵੀ ਦੁਆਰਾ ਕਿਹੜੇ ਬਸੇ ਰਹੇ ਨੇ ਕੀ ਕੰਮ ਕਰ ਰਹੇ ਨੇ ਤੇ ਮੇਰਾ ਦਿਲ ਰਹਿ ਰਿਹਾ ਕਿ ਅੱਜ ਆਉਣ ਕਿੰਨਾ ਗਲਤ ਹੋ ਗਿਆ ਕੀ ਬਰਾਬਰੀ ਹੋਈ ਜੀ ਅੱਲੇ ਅਸੀਂ ਦੋ ਤੋਂ ਬੰਦੇ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਅੱਲੇ ਬਾਕੀ ਵਾਲੇ ਅੱਲੇ ਸ਼ੁਰੂ ਹੀ ਹੋਇਆ ਗਿਆ ਅੱਛਾ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰਦੇ ਤੇ ਇਹਨਾਂ ਵੱਲੋਂ ਕੀ ਕੀ ਕਰ ਹੋਈ ਜੀ ਅੱਜ ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ ਪੰਜਾਬ ਪੁਲਿਸ ਨਹੀਂ ਬਖਸ਼ੇਗੀ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮਮਕਨ ਪ੍ਰਯਾਸ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਜਿਸ ਦੇ ਚੱਲਦਿਆਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਫਤਿਹਬਾਦ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁੱਲ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ ਨੇ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦਾ ਹਰ ਮੌਕਿਨ ਪ੍ਰਯਾਸ ਕਰਨਗੇ ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਜਿਹੜੀ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਸ ਦੇ ਸਬੰਧ ਦੇ ਵੀ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਹੋ ਰਾ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਸੋ ਅ디 ਆਪਣੇ ਜਿਹੜਾ ਕੌਂਡੋਰ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਜਿੱਤੇ ਜਿੱਤੇ ਸਾਰੇ ਐਸ ਐਚ ਓ ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਰਿਪੋਰਟਸ ਮਾਈ ਸੀ ਏ ਪੀ ਆਰ ਦੇ ਵਿੱਚ ਕਟੂ ਦਾ 150 ਅਫਸਰਸ ਹੈ ਵੀ ਜਿਹਨਾਂ ਨੇ ਮਾਰੇ ਬੰਦੇ ਜਿਹੜੇ ਇੱਥੇ ਅੱਜ ਸਰਪਾ ਦਾ ਲੱਗਦਾ ਵੀ ਨਾਲ ਨਾਲ ਫੇਰ ਤੇ ਆਏ ਨੇ ਜਿਹੜੇ ਦੁਆਰਾ ਫੇਰ ਕਰਦੇ ਨੇ ਕੋਨਾ ਜਿਹਾ ਜਿਹੜੇ ਬੀਸੀਪੀ ਆਉਂਦੇ ਨੇ ਬੀਪੀਓ ਦੁਆਰਾ ਕਿਹੜੇ ਬਸੇ ਨੇ ਇਹ ਕੀ ਕੰਮ ਕਰਦੇ ਤੇ ਜਿਹੜਾ ਮਿਲ ਰਿਹਾ ਕਰਦਾ ਨਜ਼ਾਰਾ ਉਹ ਤਾਂ ਚੰਗਾ ਹੈ ਜੀ ਬਰਾਬਰ ਹੀ ਹੋਈ ਜੀ ਤੇ ਅੱਲੇ ਅਸੀਂ ਦੋ ਕੁ ਬੰਦੇ ਨੇ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਅਲੇ ਬਾਕੀਲੇ ਇਸ ਵਾਲੇ ਸ਼ੁਰੂ ਹੀ ਹੋਇਆ ਗਿਆ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਚਾਹਦੇ ਤੇ ਇਹਨਾਂ ਵੱਲੋਂ ਬੀਪੀ ਕਰਉਣੀ ਹੈ ਜੀ ਅੱਜ